ਕਿ ਜੋ ਰਾਜ ਭਾਗ ਦੀ ਘਾੜਤ ਜਾਂ ਰਾਜ ਦੀ ਘਾੜਤ, ਹਲੀਮੀ ਰਾਜ ਦੀ ਘਾੜਤ ਗੁਰੂ ਸਾਹਿਬਾਨ ਨੇ ਸਾਡੇ ਲਈ ਦਿੱਤੀ ਸੀ ਨਾ, ਉਹ ਤੋਂ ਅਸੀਂ ਕਈ ਵਾਰੀ ਕੇਵਲ ਇੱਕ ਸੱਤਾ ਦੀ ਪ੍ਰਾਪਤੀ ਵੱਲੇ ਤੁਰ ਪਏ, ਬਾਕੀ ਗੱਲਾਂ ਛੱਡਤੀਆਂ। ਸੱਤਾ ਸੰਘਰਸ਼ ਨਾਲ ਮਿਲਦੀ ਹੈ, ਕੋਈ ਪਰੋਸ ਕੇ ਨਹੀਂ ਦਿੰਦਾ। ਸਾਡੇ ਬਜ਼ੁਰਗਾਂ ਨੇ ਕੀਤੀ ਸੰਘਰਸ਼, ਜਿਹਦਾ ਰੂਪ ਕਿ ਅੱਧੀ ਸਦੀ ਦੇ ਕਰੀਬ ਖਾਲਸਾ ਰਾਜ ਚੱਲਿਆ ਔਰ ਉਹਦੇ ਵਿੱਚ ਭਾਵੇਂ ਆਪਣੀ ਆਬਾਦੀ 14% ਸੀ, ਬਾਕੀ ਮੁਸਲਮਾਨ ਭਰਾ, ਹਿੰਦੂ ਭਰਾ, ਹੋਰ ਸਾਰੇ ਵੀਰ ਕੌਮਾਂ ਵਸਦੀਆਂ ਸਨ, ਪਰ ਦੁਨੀਆ ਦਾ ਬਿਹਤਰੀਨ ਰਾਜ ਅੱਜ ਤੱਕ ਮੰਨਿਆ ਗਿਆ। ਅਸੀਂ ਉਹਨਾਂ ਦੇ ਵਾਰਸ ਹਾਂ ਔਰ ਸਾਨੂੰ ਇਸ ਗੱਲ ਦਾ ਮਾਣ ਹੋਣਾ ਚਾਹੀਦਾ ਹੈ ਕਿ ਜਿਹੜੀ ਫਿਰ ਸਾਡੇ ਬਜ਼ੁਰਗਾਂ ਨੇ ਹਾਲਾਤਾਂ ਨੂੰ ਮੱਦੇਨਜ਼ਰ ਰੱਖ ਕੇ ਉਸੇ ਤਰਜ਼ ਤੇ ਇੱਕ ਦੇਸ਼ ਦੇ ਅੰਦਰ ਇੱਕ ਦੇਸ਼ ਜਿਹੜਾ ਚੱਲ ਰਿਹਾ ਸੀ, ਜਿਹਦੇ ਕਾਬਜ ਅੰਗਰੇਜ਼ ਹੋ ਗਿਆ ਸੀ, ਔਰ 1849 ਤੋਂ ਬਾਅਦ ਉਹ ਖਾਲਸਾ ਰਾਜ ਵੀ ਇਹਦੇ ਵਿੱਚ ਸ਼ਾਮਲ ਕਰ ਲਿਆ ਗਿਆ। ਹਾਲਾਤ ਜਾਣਦੇ ਹੋ। ਉਦੋਂ ਤੋਂ ਆਪਾਂ ਆਪਣੇ ਰਾਜ ਵਾਸਤੇ, ਕਿਉਂਕਿ ਹਮ ਰਾਖਤ ਪਾਤਸ਼ਾਹੀ ਦਾਅਵਾ ਸਿੱਖਾਂ ਦੇ ਮਨ ਵਿੱਚੋਂ ਕਦੇ ਨਹੀਂ ਜਾਂਦਾ। ਗੁਰੂ ਸਾਹਿਬ ਨੇ ਕਿਹਾ, ਖਾਲਸਾ ਮੇਰਾ ਜਾਂ ਰਾਜ ਕਰੇਗਾ ਜਾਂ ਸੰਘਰਸ਼ ਕਰੇਗਾ। ਰਾਜ ਕੇਵਲ ਅੱਜ ਵਾਂਗ ਸੱਤਾ ਪ੍ਰਾਪਤ ਕਰਕੇ ਤਜੋਰੀਆਂ ਭਰਨਾ ਨਹੀਂ ਹੈ। ਆਪਣੀ ਹਉਮੈ ਦੇ ਨਾਲ, ਆਪਣੇ ਦਬਦਬੇ ਦੇ ਨਾਲ ਲੋਕਾਂ ਦੀ ਆਵਾਜ਼ ਬੰਦ ਕਰਕੇ, ਅਣਸੁਣੀ ਕਰਕੇ, ਆਪਣੀ ਮਨਮਾਨੀਆਂ ਕਰਕੇ, ਸਿਧਾਂਤਾਂ ਨੂੰ ਛਿੱਕੇ ਟੰਗ ਕੇ, ਪਰੰਪਰਾਵਾਂ ਦਾ ਨਾਸ਼ ਕਰਕੇ ਹਥਿਆਉਣ ਵਾਲੀ ਸੱਤਾ ਬਹੁਤੀ ਦੇਰ ਟਿਕਦੀ ਨਹੀਂ, ਨਾ ਲੋਕ ਟਿਕਣ ਦਿੰਦੇ ਨੇ। ਗੁਰੂ ਸਾਹਿਬ ਦਾ ਬਚਨ ਹੈ, ਫਿਰ ਹੁਕਮ ਹੋਆ ਮਿਹਰਬਾਨ ਦਾ, ਕੋਈ ਨਾ ਕਿਸੇ ਰਿਝਾਣ ਦਾ, ਸਭ ਸੁਖਾਲੀ ਬੁੱਠੀਆਂ, ਇਹ ਹੋਆ ਹਲੇਮੀ ਰਾਜ ਜੀ, ਉਹ ਜਿਹਦੇ ਤੁਸੀਂ ਧਾਰਨੀ ਬਣਨਾ। ਹਲੇਮੀ ਰਾਜ ਕੀ ਹੈ? ਉਹਨੂੰ ਖਾਲਸਾ ਰਾਜ ਕਹਿ ਲਓ, ਉਹਨੂੰ ਪੰਜਾਬ ਵਿੱਚ ਅਕਾਲੀ ਦਲ ਦਾ ਰਾਜ ਮੈਂ ਕਹਿ ਲਵਾਂ, ਅਗਰ ਉਹਨਾਂ ਨੇ ਲੀਹਾਂ ਤੇ ਚੱਲ ਕੇ ਅਸੀਂ ਕਰਦੇ ਹਾਂ। ਸਾਡੀ ਕੇਵਲ ਤੇ ਕੇਵਲ ਪੰਥ ਪ੍ਰਸਤੀ ਹੋਣੀ ਚਾਹੀਦੀ ਹੈ, ਲੋਕ ਪ੍ਰਸਤੀ ਹੋਣੀ ਚਾਹੀਦੀ ਹੈ, ਜਾਤੀ ਮਫਾਦ ਨਹੀਂ, ਸਾਡੇ ਨਿੱਜੀ ਮਫਾਦ ਨਹੀਂ, ਬਲਕਿ ਸੇਵਾ ਸਮਝ ਕੇ ਕਰਨੀ ਜੋ ਸਾਡੇ ਪੁਰਖਿਆਂ ਨੇ ਕੀਤੀ ਹੈ। 1920 ਜਦੇ ਇਸੇ ਤਰਜ਼ ਤੇ ਸ਼੍ਰੋਮਣੀ ਅਕਾਲੀ ਦਲ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਿਹਦੀ ਸਾਜਨਾ ਹੋਈ ਹੈ ਔਰ ਉਦੋਂ ਤੋਂ ਲਾ ਕੇ ਸੰਘਰਸ਼ ਕੀਤਾ ਹੈ ਗੁਰਦੁਆਰੇ ਸਾਹਿਬਾਂ ਦੇ ਆਜ਼ਾਦ ਨੂੰ ਕਰਾਉਣ ਦੇ ਵਾਸਤੇ। ਔਰ ਉਸ ਤੋਂ ਬਾਅਦ ਵੀ ਅੰਗਰੇਜ਼ਾਂ ਨੂੰ ਇੱਥੋਂ ਆਜ਼ਾਦ ਹਿੰਦੁਸਤਾਨ ਨੂੰ ਕਰਾਉਣ ਵਾਸਤੇ ਵੱਡੀਆਂ ਕੁਰਬਾਨੀਆਂ ਕੀਤੀਆਂ ਨੇ, ਜਿੱਥੇ ਸ਼੍ਰੋਮਣੀ ਅਕਾਲੀ ਦਲ ਦੇ ਸਾਡੇ ਆਗੂਆਂ ਦਾ, ਵਰਕਰਾਂ ਦਾ ਵੱਡਾ ਰੋਲ ਰਿਹਾ। ਇਹ ਸਾਡਾ ਇਤਿਹਾਸ ਹੈ, ਸਾਡਾ ਪਿਛੋਕੜ ਹੈ। ਮੈਂ ਸਿਰਫ ਤੁਹਾਨੂੰ ਇਹ ਯਾਦ ਕਰਾਉਣਾ ਕਿ ਤੁਸੀਂ ਕੌਣ ਹੋ ਤੇ ਅਸੀਂ ਕਿਹਨਾਂ ਦੇ ਵਾਰਸ ਹਾਂ ਤੇ ਸਾਡੀ ਡਿਊਟੀ ਹੁਣ ਕੀ ਬਣਦੀ ਹੈ। ਸਾਡੀ ਅੱਜ ਵੀ ਡਿਊਟੀ ਬਣਦੀ ਹੈ। ਅੱਜ ਜਿਹੜਾ ਪੰਜਾਬ ਛੋਟਾ ਜਿਹਾ ਰਹਿ ਗਿਆ, ਕਿਸੇ ਮੌਕੇ ਖਾਲਸਾ ਰਾਜ ਦਾ ਐਡਾ ਬੜਾ ਹਿੱਸਾ ਸੀ, ਔਰ ਜਦੋਂ ਦੇਸ਼ ਦੀ ਵੰਡ ਹੋਈ ਫਿਰ ਵੀ ਕੁਝ ਪੰਜਾਬ ਨਜ਼ਰ ਆਉਂਦਾ ਸੀ। ਹਿਮਾਚਲ ਕੱਢ ਦਿੱਤਾ, ਹਰਿਆਣਾ ਨਿਕਲ ਗਿਆ। ਇਸ ਪੰਜਾਬ ਦੇ ਵਿੱਚ ਵੀ ਅਸੀਂ ਭਾਵੇਂ ਸਿੱਖ ਬਹੁ ਗਿਣਤੀ ਵਿੱਚ ਵਸਦੇ ਹਾਂ, ਪਰ ਦੇਸ਼ ਦੀ ਘੱਟ ਗਿਣਤੀ ਗਿਣੇ ਜਾਂਦੇ ਹਾਂ। ਹੁਣ ਦੇਸ਼ ਦੀ ਘੱਟ ਗਿਣਤੀ ਤੇ ਅਟੈਕ ਹੋਣੇ ਸ਼ੁਰੂ ਕਰ ਦਿੱਤੇ। ਆ ਵਕਫ ਜਿਹੜਾ ਸੋਧ ਬਿੱਲ ਲਿਆਂਦਾ ਗਿਆ, ਪਾਰਲੀਮੈਂਟ ਪਾਸ ਵੀ ਹੋ ਗਿਆ, ਉਹ ਇੱਕ ਤੁਹਾਡੇ ਵਾਸਤੇ ਚੇਤਾਵਨੀ ਹੈ ਕਿ ਆਉਣ ਵਾਲੀ ਗੱਲ ਤੁਹਾਡੇ ਪਾਸੇ ਨੂੰ ਵੀ ਤੁਰ ਸਕਦੀ ਹੈ। ਸਾਡੇ ਧਾਰਮਿਕ ਖੇਤਰ ਵਿੱਚ ਸਿੱਧਾ ਦਖਲ ਹੈ ਘੱਟ ਗਿਣਤੀਆਂ ਦੇ। ਇਹ ਬਰਦਾਸ਼ਤ ਸਿੱਖ ਤਾਂ ਕਦੇ ਨਹੀਂ ਕਰਦਾ। ਪਰ ਦੁੱਖ ਦੀ ਗੱਲ ਹੈ, ਜਿਹੜੀ ਇੱਕ ਸ਼੍ਰੋਮਣੀ ਅਕਾਲੀ ਦਲ ਕਦੇ ਇਸ ਵਾਸਤੇ ਸੰਘਰਸ਼ ਕਰਦਾ ਸੀ, ਹੱਕਾਂ ਦਾ ਪਹਿਰੇਦਾਰ ਬਣਦਾ ਸੀ, ਹਿੱਤਾਂ ਦੀ ਰਾਖੀ ਕਰਦਾ ਸੀ, ਉਹ ਅੱਜ ਅਵੇਸਲਾ ਹੋਇਆ ਬੈਠਾ ਹੈ। ਲੋੜ ਹੈ ਕਿ ਆਪਾਂ ਨੂੰ ਅੱਜ ਉਸ ਗੱਲ ਤੇ ਧਿਆਨ ਦੇਣ ਦੀ। ਸੋ ਭਰਤੀ ਸ਼੍ਰੋਮਣੀ ਅਕਾਲੀ ਦਲ ਦੀ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਮੁਤਾਬਕ ਆਰੰਭ ਕੀਤੀ ਹੋਈ ਹੈ। ਜਦੋਂ ਦੀ ਆਰੰਭ ਹੋਈ ਹੈ, ਲਗਾਤਾਰ ਜ਼ਿਲ੍ਹੇਵਾਰ ਮੀਟਿੰਗਾਂ ਹੋ ਰਹੀਆਂ, ਹਲਕੇਵਾਰ ਮੀਟਿੰਗਾਂ ਹੋ ਰਹੀਆਂ ਨੇ। ਉਸ ਤੋਂ ਇਲਾਵਾ ਜਿਨ੍ਹਾਂ ਜ਼ਿਲ੍ਹਿਆਂ ਵਿੱਚ ਨਹੀਂ ਵੀ ਗਏ, ਔਰ ਉੱਥੋਂ ਆ ਕੇ ਸੰਗਤ, ਉੱਥੋਂ ਆ ਕੇ ਸੱਜਣ, ਸਾਡੇ ਵਰਕਰ ਸਾਹਿਬਾਨ ਜਿਹੜੇ ਪੰਥ ਹਿਤੈਸ਼ੀ ਔਰ ਸ੍ਰੀ ਅਕਾਲ ਤਖਤ ਦੇ ਹੁਕਮ ਦੇ ਅੱਗੇ ਸਿਰ ਝੁਕਾਉਣ ਵਾਲੇ, ਉਹ ਲੈ ਕੇ ਆਪਣੀਆਂ ਆਪਣੀਆਂ ਕਾਪੀਆਂ ਭਰਤੀ ਦੀਆਂ ਜਾ ਰਹੇ ਨੇ ਔਰ ਸਾਰੇ ਸਰਗਰਮੀ ਤੇਜ਼ ਹੈ। ਹੁਣ ਤੁਹਾਡਾ ਜ਼ਿਲ੍ਹਾ ਇਹ ਠੀਕ ਹੈ, ਪੰਜਾਬ ਦੇ ਇੱਕ ਪਾਸੇ ਬੈਠੇ ਆ, ਇੱਕ ਲੰਬਾਈ 'ਚ ਜ਼ਿਲ੍ਹਾ ਹੈ, ਪਰ ਮੈਂ ਦੇਖਦਾ ਕਿ ਭਾਵੇਂ ਤੁਸੀਂ ਅੱਜ ਬੈਠੇ ਹੋ, ਤੁਹਾਡੇ ਚਿਹਰੇ ਜਿਹੜੇ ਸਾਰੇ ਦਾਨੇ ਸੱਜਣ ਨੌਜਵਾਨ ਬੈਠੇ ਹੋ ਤੁਸੀਂ ਸਾਰੇ, ਔਰ ਇਸ ਗੱਲ ਦੀ ਖੁਸ਼ੀ ਵੀ ਹੈ, ਤਸੱਲੀ ਵੀ ਹੈ ਕਿ ਜਿਹੜੇ ਇੱਥੋਂ ਦੇ ਸ਼੍ਰੋਮਣੀ ਅਕਾਲੀ ਦਲ ਦੇ ਕਿਸੇ ਮੌਕੇ ਬਣੇ ਅਲੱਗ-ਅਲੱਗ ਹਲਕਾ ਇੰਚਾਰਜ, ਉਹ ਤਾਂ ਨਜ਼ਰ ਨਹੀਂ ਆਉਂਦੇ, ਕਿਉਂਕਿ ਤੁਸੀਂ ਫੈਸਲਾ ਕਰ ਲਿਆ ਕਿ ਆਹ ਜਿਹੜੀ ਲੀਡਰਸ਼ਿਪ ਇਸ ਮੌਕੇ ਹੈ, ਜੋ ਅਕਾਲ ਤਖਤ ਸਾਹਿਬ ਨੇ ਕਿਹਾ ਸੀ, ਜੋ ਨੈਤਿਕ ਅਧਿਕਾਰ ਗਵਾ ਚੁੱਕੀ ਹੈ, ਇਹ ਤੋਂ ਲਾਂਭੇ ਹੋ ਕੇ ਅਸੀਂ ਸ਼੍ਰੋਮਣੀ ਅਕਾਲੀ ਦਲ ਦੀ ਮੁੜ ਸੁਰਜੀਤੀ ਵਾਸਤੇ ਭਰਤੀ ਕਰਾਂਗੇ। ਤੁਸੀਂ ਮਨ ਬਣਾ ਕੇ ਆਏ ਹੋ, ਤੁਹਾਨੂੰ ਜੀ ਆਇਆਂ ਵੀ, ਤੁਹਾਡਾ ਧੰਨਵਾਦ ਵੀ। ਮੈਂ ਬਹੁਤੀ